ਅੱਜ ਦੀ ਕਹਾਣੀ ਹੈਗੀ ਹੈ ਕਿ 20 ਫਰਵਰੀ 2024 ਦੀ ਤੁਗਲੀ ਸ਼ਹਿਰ ਤੋਂ। ਇੱਕ ਸ਼ਰਾਂਸ਼ੂ ਨਾਮ ਦਾ ਮੁੰਡਾ ਸਕੂਲੋਂ ਆਉਂਦਾ, ਉਹਦੀ ਉਮਰ ਹੁੰਦੀ ਸਿਰਫ 8 ਸਾਲ ਦੀ। ਸਕੂਲੋਂ ਘਰ ਵਾਪਸ ਆਉਂਦਾ ਗਾ, ਆਪਦੇ ਕਮਰੇ 'ਚ ਜਾਂਦਾ ਗਾ। ਕਮਰੇ 'ਚ ਜਾਣ ਸਾਰ ਉਹਦੀ ਮੌਤ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਜਦੋਂ ਉਹਦੀ ਭੈਣ ਆ ਕੇ ਦੇਖਦੀ ਹੈਗੀ ਵੀ ਉਹ ਸਾਹਮਣੇ ਮਰਿਆ ਪਿਆ ਹੁੰਦਾ ਗਾ, ਉਹਦਾ ਛੋਟਾ ਭਰਾ 8 ਸਾਲ ਦੀ ਉਮਰ ਦਾ। ਭੈਣ ਦੀਆਂ ਚੀਕਾਂ ਨਿਕਲਦੀਆਂ, ਭੈਣ ਉੱਚੀ ਉੱਚੀ ਰੋਣ ਲੱਗ ਜਾਂਦੀ ਹੈਗੀ। ਉਸ ਤੋਂ ਬਾਅਦ ਫਿਰ ਆਂਢ ਗੁਆਂਢ ਇਕੱਠਾ ਹੁੰਦਾ ਗਾ, ਪੁਲਿਸ ਆਉਂਦੀ ਹੈ ਇਸ ਕੇਸ 'ਚ। ਪੁਲਿਸ ਨੂੰ ਜੋ ਜੋ ਇਸ ਕੇਸ ਬਾਰੇ ਪਤਾ ਲੱਗਦਾ, ਤੁਹਾਡੇ ਹੋਸ਼ ਉਡਾ ਦੂਗਾ ਅੱਜ ਦਾ ਕੇਸ। ਮੈਂ ਤੁਹਾਨੂੰ ਇੱਕ ਦਾਅਵੇ ਨਾਲ ਕਹਿਣਾ ਗਾ, ਜੇ ਅੱਜ ਦੀ ਸਟੋਰੀ ਤੁਸੀਂ ਪੂਰੀ ਸੁਣ ਕੇ ਜਾਓਗੇ, ਤੁਹਾਡੇ ਮਤਲਬ ਵੀ ਇਸ ਦੁਨੀਆ ਤੋਂ ਵਿਸ਼ਵਾਸ ਉੱਠ ਜਾਊਗਾ। ਬਾਹਲੀਆਂ ਗੱਲਾਂ ਨਹੀਂ ਕਰਦੇ, ਕਹਾਣੀ ਕਰਦੇ ਆਂਗੇ ਸਟਾਰਟ। ਕਹਾਣੀ ਸ਼ੁਰੂ ਹੁੰਦੀ ਹੈਗੀ ਤੁਗਲੀ ਸ਼ਹਿਰ ਤੋਂ। 20 ਫਰਵਰੀ 2024 ਦਾ ਦਿਨ ਸੀਗਾ। ਪਰਿਵਾਰ ਦਾ ਜਿਹੜਾ ਮੁਖੀ ਸੀਗਾ, ਉਹਦਾ ਨਾਮ ਸੀਗਾ ਪੰਕਜ ਸ਼ਰਮਾ ਤੇ ਉਹਦੀ ਘਰ ਵਾਲੀ ਦਾ ਨਾਮ ਸੀਗਾ ਸ਼ਾਂਤਾ। ਉਹਨਾਂ ਦੇ ਦੋ ਬੱਚੇ ਸੀਗੇ। ਇੱਕ ਬੱਚੇ ਦਾ ਨਾਮ ਸੀ ਸ਼੍ਰੇਆਂਸ਼ੂ ਸ਼ਰਮਾ, ਉਮਰ 8 ਸਾਲ ਦੀ, ਤੇ ਇੱਕ ਉਹਨਾਂ ਦੇ ਬੇਟੀ ਸੀਗੀ, ਬੱਚੀ ਸੀਗੀ। ਤੇ ਸ਼੍ਰੇਆਂਸ਼ੂ ਸ਼ਰਮਾ ਰੋਜ਼ ਦੀ ਤਰ੍ਹਾਂ ਸਕੂਲ ਜਾਂਦਾ, ਸਕੂਲੋਂ ਘਰ ਵਾਪਸ ਆਉਂਦਾ ਜਦੋਂ ਆਪਦੇ ਕਮਰੇ 'ਚ ਜਾਂਦਾ, ਆਪਦੇ ਬੈੱਡਰੂਮ 'ਚ ਜਾਂਦਾ ਗਾ, ਜਾ ਕੇ ਉਹ ਦੇਖਦਾ ਗਾ। ਤੇ ਉਸ ਤੋਂ ਬਾਅਦ ਥੋੜ੍ਹੀ ਟਾਈਮ ਬਾਅਦ ਉਹਦੀ ਭੈਣ ਜਦੋਂ ਉਸ ਕਮਰੇ 'ਚ ਜਾਂਦੀ ਹੈਗੀ, ਉਹ ਦੇਖਦੀ ਹੈ ਜਿਹੜਾ ਉਹਨਾਂ ਦਾ ਛੋਟਾ ਬੱਚਾ ਸੀਗਾ, ਛੋਟਾ ਮੁੰਡਾ ਸੀਗਾ, ਉਹ ਇਸ ਦੁਨੀਆ 'ਚ ਨਹੀਂ ਰਿਹਾ, ਉਹਦੀ ਮੌਤ ਹੋਈ ਪਈ ਸੀਗੀ। ਉਹਦੀ ਬੋਡੀ ਸੀਗੀ ਬਲੱਡ ਨਾਲ ਲੱਥ-ਪੱਥ ਹੋਈ ਪਈ ਸੀਗੀ, ਉਹਦੇ ਕੋਲ ਇੱਕ ਚਾਕੂ ਰੱਖਿਆ ਹੋਇਆ ਸੀਗਾ। ਭੈਣ ਵੀ ਛੋਟੀ ਉਮਰ ਦੀ ਸੀਗੀ, ਤਾਂ ਕਰਕੇ ਉਹਦੀਆਂ ਉੱਚੀ ਉੱਚੀ ਚੀਕਾਂ ਨਿਕਲ ਜਾਂਦੀਆਂ, ਉਹਦੇ ਹੋਸ਼ ਉੱਡ ਜਾਂਦੇ ਹੈਗੇ। ਉਸ ਤੋਂ ਬਾਅਦ ਚੀਕਾਂ ਸੁਣ ਕੇ ਆਂਢ ਗੁਆਂਢ ਇਕੱਠਾ ਹੁੰਦਾ ਗਾ। ਆਂਢ ਗੁਆਂਢ ਇਕੱਠਾ ਹੋਣ ਤੋਂ ਬਾਅਦ ਪੰਕਜ ਸ਼ਰਮਾ ਨੂੰ ਘਰ ਬੁਲਾਇਆ ਜਾਂਦਾ ਗਾ। ਪੰਕਜ ਸ਼ਰਮਾ ਘਰ ਆਉਂਦਾ ਗਾ ਤੇ ਜਿਹੜੀ ਉਹਦੀ ਮਾਂ ਸੀ ਕੋਈ ਸ਼ਾਂਤਾ, ਉਹ ਰੈਸਟੋਰੈਂਟ 'ਚ ਕੰਮ ਕਰਦੀ ਸੀ ਇੱਕ, ਮਤਲਬ ਵੀ ਸਿੰਪਲ ਫੈਮਿਲੀ ਸੀਗੀ। ਤੇ ਉਸ ਤੋਂ ਬਾਅਦ ਪੁਲਿਸ ਆਉਂਦੀ ਹੈ ਇਸ ਕੇਸ 'ਚ। ਪੁਲਿਸ ਜਦੋਂ ਆ ਕੇ ਦੇਖਦੀ ਹੈਗੀ, ਸਾਰਾ ਕੁਝ ਚੈੱਕ ਕਰਦੀ ਹੈ ਕਿ ਪੁਲਿਸ ਨੂੰ ਵੀ ਕੁਛ ਨਹੀਂ ਮਿਲਦਾ। ਪੁਲਿਸ ਹੁਣ ਕਾਤਲ ਦੀ ਤਲਾਸ਼ ਕਿੱਦਾਂ ਕਰੂਗੀ? ਉਸ ਤੋਂ ਬਾਅਦ ਜਦੋਂ ਉਹਦੀ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ ਹੈਗੇ, ਪੁੱਛਗਿੱਛ ਕਰਦੀ ਹੈ ਪੁਲਿਸ ਇੱਕ ਦੂਜੇ ਦੇ, ਤੁਹਾਡੀ ਕਿਸੇ ਨਾਲ ਦੁਸ਼ਮਣੀ ਤਾਂ ਨਹੀਂ ਸੀਗੀ ਕਿ, ਕਿਉਂਕਿ ਮਤਲਬ ਵੀ ਕੋਈ ਇਹੋ ਜਿਹਾ ਸਬੂਤ ਨਹੀਂ ਸੀ, ਚੋਰੀ ਚਾਰੀ ਦਾ ਕੋਈ ਚੱਕਰ ਹੀ ਨਹੀਂ ਸੀ, ਨਾ ਕੋਈ ਬਾਰੀ ਟੁੱਟੀ ਸੀ, ਨਾ ਕੋਈ ਇਹੋ ਜਿਹੀ ਚੀਜ਼ ਉਥਲ ਪੁਥਲ ਕੁਛ ਨਹੀਂ ਸੀਗਾ। ਸਾਫ ਤੋਂ ਸਾਫ ਪੁਲਿਸ ਨੂੰ ਪਤਾ ਲੱਗਦਾ ਸੀਗਾ ਵੀ ਇਹ ਚੋਰੀ ਦਾ ਮਾਮਲਾ ਤਾਂ ਹੈ ਨਹੀਂ ਸੀਗਾ। ਤੇ ਫਿਰ ਪੁਲਿਸ ਸੋਚਦੀ ਵੀ ਇਹਨੂੰ ਬੱਚੇ ਨੂੰ ਕਿਉਂ ਮਾਰ ਗਿਆ ਕੋਈ। ਉਸ ਤੋਂ ਬਾਅਦ ਪੁੱਛਗਿੱਛ ਕਰਨ ਤੋਂ ਪਤਾ ਲੱਗਦਾ ਵੀ ਕਿਸੇ ਨਾਲ ਕੁਛ ਦੁਸ਼ਮਣੀ ਸੀ, ਸਿੰਪਲ ਪਰਿਵਾਰ ਸੀਗਾ। ਪੰਕਜ ਸ਼ਰਮਾ ਮਤਲਬ ਵੀ ਇੱਕ ਸਿੱਧੇ ਸਾਧੇ ਬੰਦਾ ਸੀਗਾ। ਉਹ ਨਾਲ ਦੀ ਨਾਲ ਪੁਲਿਸ CCTV check ਕਰਦੀ ਹੈਗੀ। CCTV 'ਚ ਉਹਨਾਂ ਨੂੰ ਪੁਲਿਸ ਨੂੰ ਇੱਕ ਚੀਜ਼ ਮਿਲਦੀ ਹੈਗੀ, ਉਹ ਇਹ ਮਿਲਦੀ ਹੈਗੀ, ਜਦੋਂ ਸ਼੍ਰੇਆਂਸ਼ੂ ਸ਼ਰਮਾ ਆਪਦੇ ਘਰੇ ਆਇਆ ਸੀ, ਉਸ ਤੋਂ ਠੀਕ ਸਮੇਂ ਬਾਅਦ ਇੱਕ ਔਰਤ ਆਉਂਦੀ ਹੈ ਉੱਥੇ। ਔਰਤ ਆਉਂਦੀ ਜਾਂਦੀ ਦਿਖਦੀ ਹੈਗੀ। ਉਹ ਔਰਤ ਦਾ ਨਾਮ ਸੀਗਾ ਇਸਰਤ ਪ੍ਰਵੀਨ। ਫਿਰ ਪੁਲਿਸ ਪੁੱਛਦੀ ਹੈ ਵੀ ਇਹ ਔਰਤ ਕੌਣ ਹੈਗੀ। ਫਿਰ ਇੱਥੇ ਪੰਕਜ ਸ਼ਰਮਾ ਕਹਿੰਦਾ ਇਹ ਔਰਤ ਸ਼ਾਂਤਾ ਦੀ ਮਤਲਬ ਵੀ ਚੰਗੀ ਦੋਸਤ ਆ, ਤੇ ਸ਼੍ਰੇਆਂਸ਼ੂ ਸ਼ਰਮਾ ਇਹਨੂੰ ਮਾਸੀ ਕਹਿੰਦਾ ਸੀਗਾ ਆਪਦੀ।
ਉਹ ਪੰਕਜ ਸ਼ਰਮਾ ਕਹਿੰਦਾ ਵੀ ਤੁਸੀਂ ਇਸ 'ਤੇ ਸ਼ੱਕ ਨਾ ਕਰੋ, ਇਹ ਸਾਡੇ ਘਰ ਦਾ ਇੱਕ ਮੈਂਬਰ ਆ ਗਈ। ਫਿਰ ਇਹ ਪੁਲਿਸ ਤੋਂ ਇਸ ਐਂਗਲ ਤੋਂ ਵੀ ਕੇਸ ਨਹੀਂ ਬਣਦਾ ਸੀਗਾ। ਹੁਣ ਫਿਰ ਪੁਲਿਸ ਹੋਰ ਐਂਗਲ ਤੋਂ ਦੇਖਣ ਲੱਗ ਗਈ ਕੇਸ। ਪੁਲਿਸ ਨੂੰ ਇਹ ਡਾਊਟ ਹੋ ਗਿਆ ਵੀ ਕਦੇ ਪੰਕਜ ਸ਼ਰਮਾ ਦੇ ਸੰਬੰਧ ਤਾਂ ਨਹੀਂ ਸੀਗੇ ਪ੍ਰਵੀਨ ਨਾਲ। ਫਿਰ ਦੋਵਾਂ ਦੇ ਫੋਨ ਚੈੱਕ ਕਰਦੀ ਹੈਗੀ ਪੁਲਿਸ। ਦੋਵਾਂ ਦੇ ਫੋਨਾਂ ਤੋਂ ਇਹੋ ਜਿਹਾ ਕੁਛ ਨਹੀਂ ਮਿਲਦਾ ਵੀ ਜੋ ਸ਼ੱਕ ਕੀਤਾ ਜਾਵੇ ਪੰਕਜ ਸ਼ਰਮਾ 'ਤੇ। ਹੁਣ ਫਿਰ ਪੁਲਿਸ ਉਲਝ ਗਈ ਸੀਗੀ ਇਸ ਕੇਸ 'ਚ। ਪੁਲਿਸ ਨੂੰ ਕੁਛ ਨਹੀਂ ਪਤਾ ਲੱਗਦਾ ਸੀ, ਉੱਤੋਂ ਮਤਲਬ ਵੀ ਪ੍ਰੈਸ਼ਰ ਪੈ ਰਿਹਾ ਸੀਗਾ ਪੁਲਿਸ 'ਤੇ, ਕਿਉਂਕਿ 8 ਸਾਲ ਦਾ ਬੱਚਾ ਸੀਗਾ, ਉਹਦੀ ਮੌਤ ਹੋ ਜਾਣੀ। ਉਸ ਤੋਂ ਬਾਅਦ ਮੀਡੀਆ ਵੀ ਇਸ ਕੇਸ 'ਚ ਐਂਟਰ ਹੋਇਆ ਸੀ, ਬਹੁਤ ਵਾਇਰਲ ਹੋਇਆ ਸੀਗਾ ਇਹ ਕੇਸ। ਫਿਰ ਉਸ ਤੋਂ ਬਾਅਦ ਪੁਲਿਸ ਹੋਰ ਐਂਗਲ ਦੇਖਦੀ ਹੈਗੀ। ਉਹ ਪੁਲਿਸ ਇੱਕ ਐਂਗਲ ਜਿਹੜਾ ਛੱਡ ਗਈ ਸੀਗੀ, ਉਹ ਦੇਖਦੀ ਹੈ ਦੁਬਾਰੇ, ਉਹ ਸੀ ਸ਼ਾਂਤਾ ਦਾ। ਸ਼ਾਂਤਾ ਦਾ ਫੋਨ ਚੈੱਕ ਕੀਤਾ ਜਾਂਦਾ ਹੈਗਾ ਅਤੇ ਪ੍ਰਵੀਨ ਦਾ ਫੋਨ ਚੈੱਕ ਕੀਤਾ ਜਾਂਦਾ ਹੈਗਾ। ਦੋਵਾਂ ਦੇ ਫੋਨਾਂ 'ਚੋਂ ਪੁਲਿਸ ਨੂੰ ਇਹੋ ਜਿਹੀ ਚੀਜ਼ ਮਿਲਦੀ ਹੈਗੀ ਜਿਹੜੀ ਪੁਲਿਸ ਨੇ ਸੋਚੀ ਵੀ ਨਹੀਂ ਸੀਗੀ। ਉਹ ਇਹ ਸੀ, ਉਹਨਾਂ ਦੇ WhatsApp message ਸੀਗੇ ਜਿਹੜੇ ਬਹੁਤ ਗੰਦੇ ਮੈਸੇਜ ਸੀਗੇ। ਇੱਕ ਦੂਜੇ ਨੂੰ ਬਹੁਤ ਗੰਦੀਆਂ ਫੋਟੋਆਂ ਭੇਜਦੇ ਸੀਗੇ, ਭੇਜਦੀਆਂ ਸੀਗੀਆਂ ਦੋਵੇਂ ਔਰਤਾਂ, ਗੰਦੇ ਮੈਸੇਜ ਕਰਦੀਆਂ ਸੀਗੀਆਂ ਇਹ। ਅਤੇ ਉਸ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋ ਗਿਆ ਸ਼ਾਂਤਾ 'ਤੇ ਅਤੇ ਪ੍ਰਵੀਨ 'ਤੇ। ਦੋਵਾਂ ਦਾ ਬੈਕਗਰਾਊਂਡ ਚੈੱਕ ਕੀਤਾ ਜਾਂਦਾ ਤਾਂ ਸ਼ਾਂਤਾ ਦਾ ਬੈਕਗਰਾਊਂਡ ਤੋਂ ਇਹ ਪਤਾ ਲੱਗਦਾ ਜਿਹੜੀ ਸ਼ਾਂਤਾ ਸੀਗੀ ਉਹਦੇ ਸੰਬੰਧ ਪ੍ਰਵੀਨ ਨਾਲ ਬਹੁਤ ਟਾਈਮ ਤੋਂ ਸੀਗੇ, ਵਿਆਹ ਤੋਂ ਪਹਿਲਾਂ ਦੇ ਸੰਬੰਧ ਸੀਗੇ ਪ੍ਰਵੀਨ ਦੇ ਅਤੇ ਸ਼ਾਂਤਾ ਦੇ। ਹੁਣ ਦੋਵੇਂ ਔਰਤਾਂ ਲੈਸਬੀਅਨ ਔਰਤਾਂ ਸੀਗੀਆਂ ਅਤੇ ਸ਼ਾਂਤਾ ਨੂੰ ਪਿਆਰ ਹੋ ਗਿਆ ਸੀਗਾ ਪ੍ਰਵੀਨ ਨਾਲ। ਲੋਕਾਂ ਤੋਂ ਡਰਦੀ ਮਾਰੀ, ਘਰਦਿਆਂ ਤੋਂ ਡਰਦੀ ਮਾਰੀ ਸ਼ਾਂਤਾ ਨੂੰ ਵਿਆਹ ਕਰਾਉਣਾ ਪੈ ਗਿਆ। ਵਿਆਹ ਕਰਾਉਣਾ ਪੈ ਗਿਆ ਪੰਕਜ ਸ਼ਰਮਾ ਨਾਲ। ਉਸ ਤੋਂ ਬਾਅਦ ਉਹ ਜਿਹੜੀ ਪ੍ਰਵੀਨ ਸੀਗੀ ਉਹ ਵੀ ਉਹਦੇ ਸਹੁਰੇ ਪਿੰਡ ਆ ਜਾਂਦੀ ਹੈਗੀ, ਦੋਸਤ ਬਣ ਕੇ ਆਉਂਦੀ ਹੈਗੀ, ਦੋਸਤ ਬਣ ਕੇ ਆਉਂਦੀ ਹੈਗੀ ਘਰੇ। ਉਹਨਾਂ ਦੇ ਘਰੇ ਆਉਣਾ ਜਾਣਾ ਹੋਣ ਲੱਗ ਜਾਂਦਾ। ਆਉਣਾ ਜਾਣਾ ਤੋਂ ਬਾਅਦ ਉਹ ਮਤਲਬ ਵੀ ਸਕੀ ਭੈਣ ਹੀ ਬਣ ਜਾਂਦੀ ਹੈਗੀ ਸ਼ਾਂਤਾ ਦੀ ਘਰਦਿਆਂ ਦੀ ਨਿਗਾਹ ਸਾਹਮਣੇ। ਸ਼ਾਂਸ਼ੂ ਸ਼ਰਮਾ ਉਹ ਜਿਹਨੂੰ ਮਤਲਬ ਵੀ ਮਾਸੀ ਕਹਿੰਦਾ ਸੀਗਾ ਉਸ ਔਰਤ ਨੂੰ। ਦੋਵਾਂ ਨੂੰ ਪੁਲਿਸ ਚੱਕ ਲਿਆਉਂਦੀ ਹੈਗੀ। ਪੁਲਿਸ ਪੁੱਛਦੀ ਹੈਗੀ ਵੀ ਤੁਸੀਂ ਦੱਸੋ। ਪਹਿਲਾਂ ਤਾਂ ਉਹ ਨਹੀਂ ਮੰਨਦੀਆਂ, ਫਿਰ ਉਹ ਮੰਨ ਜਾਂਦੀਆਂ। ਇੱਥੇ ਸ਼ਾਂਤਾ ਦੇਵੀ ਇਹ ਕਹਿੰਦੀ ਹੈਗੀ ਵੀ ਅਸੀਂ ਦੋਵੇਂ ਸੰਬੰਧ ਬਣਾ ਰਹੀਆਂ ਸੀਗੀਆਂ ਮੇਰੇ ਘਰੇ, ਅਤੇ ਜਦੋਂ ਸ਼੍ਰੇਆਂਸ਼ੂ ਸਕੂਲੋਂ ਆਇਆ ਤਾਂ ਉਹਨੇ ਸਾਨੂੰ ਦੇਖ ਲਿਆ ਸੀਗਾ ਦੋਵਾਂ ਨੂੰ, ਵੀ ਨਗਨ ਅਵਸਥਾ 'ਚ ਦੋਵਾਂ ਨੂੰ ਦੇਖ ਲਿਆ ਸੀਗਾ, ਅਤੇ ਉਹ ਸਾਨੂੰ ਡਰ ਸੀਗਾ ਕਿਉਂਕਿ ਉਹ ਜਿਹੜਾ ਮੁੰਡਾ ਸੀ 8 ਸਾਲ ਦੀ ਉਮਰ ਹੋ ਗਈ ਸੀਗੀ ਉਹਦੀ, ਉਹ ਇਸ ਚੀਜ਼ਾਂ ਨੂੰ ਸਭ ਸਮਝਦਾ ਸੀਗਾ ਵੀ ਕੀ ਚੰਗੀਆਂ ਅਤੇ ਕੀ ਮਾੜੀਆਂ। ਸਾਨੂੰ ਡਰ ਸੀਗਾ ਵੀ ਕਿਸੇ ਨੂੰ ਦੱਸ ਨਾ ਦੇਵੇ, ਤਾਂ ਕਰਕੇ ਸ਼ਾਂਤਾ ਦੇਵੀ ਕਹਿੰਦੀ ਮੈਂ ਉਹਨੂੰ ਫੜ ਕੇ ਕੰਧ ਨਾਲ ਮਾਰਿਆ। ਹੁਣ ਇੱਥੇ ਤੁਸੀਂ ਦੇਖੋ, ਇੱਕ ਮਾਂ ਆਪਦੇ ਨਿੱਕੇ ਜਿਹੇ ਬੱਚੇ ਨੂੰ ਕੰਧ ਨਾਲ ਮਾਰ ਰਹੀ ਹੈਗੀ, ਸਿਰਫ ਅਤੇ ਸਿਰਫ ਆਪਦੇ ਜਿਹੜੇ ਸੰਬੰਧ ਮਤਲਬ ਵੀ ਲੁਕਾਉਣ ਦੀ ਖਾਤਰ, ਇੱਕ ਹਵਸ ਪੂਰੀ ਕਰਨ, ਮਤਲਬ ਵੀ ਉਹਦੀ ਹਵਸ ਨਾ ਰਹਿ ਜੇ, ਪੁੱਤ ਮਰਦਾ ਮਰੇ, ਜਿਸਮ ਦੀ ਭੁੱਖ ਨਾ ਰਵੇ, ਪੁੱਤ ਮਰਦਾ ਮਰੇ।
ਉਸ ਤੋਂ ਬਾਅਦ ਫਿਰ ਉਹ ਜਿਵੇਂ ਜਿਵੇਂ ਉਹ ਦੱਸਦੇ ਆ ਕਿ ਚਾਕੂ, ਜਦੋਂ ਪਤਾ ਲੱਗਦਾ ਵੀ ਉਹ ਹਜੇ ਵੀ ਨਹੀਂ ਮਰਿਆ, ਕੰਧ ਨਾਲ ਮਾਰਨ ਤੋਂ ਬਾਅਦ ਉਹਦਾ ਨਾਲ ਚਾਕੂ 'ਤੇ ਵਾਰ ਕੀਤੇ ਜਾਂਦੇ ਹੈਗੇ। ਉਸ ਤੋਂ ਬਾਅਦ ਜਦੋਂ ਉਹਦੀ ਪਤਾ ਲੱਗ ਜਾਂਦਾ ਇਹਦੀ ਮੌਤ ਹੋ ਗਈ, ਉਸ ਤੋਂ ਬਾਅਦ ਪ੍ਰਵੀਨ ਨੂੰ ਘਰੇ ਭੇਜ ਦਿੰਦੀ ਹੈਗੀ ਇਹ ਸ਼ਾਂਤ ਸ਼ਰਮਾ, ਤੇ ਆਪ ਇੱਦਾਂ ਹੋ ਕੇ ਬਹਿ ਜਾਂਦੀ ਵੀ ਜਿਵੇਂ ਕੁਛ ਘਰੇ ਹੋਇਆ ਹੀ ਨਹੀਂ। ਉਸ ਤੋਂ ਬਾਅਦ ਜਦੋਂ ਇਹ ਗੱਲ ਪਤਾ ਲੱਗਦੀ ਪੰਕਜ ਸ਼ਰਮਾ ਨੂੰ ਵੀ ਇਹ ਸ਼ਾਂਤਾ ਨੇ ਹੀ ਆਪਦੇ ਮੁੰਡੇ ਨੂੰ ਮਾਰਿਆ, ਤਾਂ ਉਹਦੇ ਵੀ ਹੋਸ਼ ਉੱਡ ਜਾਂਦੇ ਹੈਗੇ। ਜਿਹੜਾ ਸਾਰਾ ਕੇਸ ਸੀ ਬਾਹਰ ਆ ਜਾਂਦਾ ਗਾ, ਦੋਵਾਂ ਨੂੰ ਹਿਰਾਸਤ 'ਚ ਲਿੱਤਾ ਜਾਂਦਾ, ਪ੍ਰਵੀਨ ਤੇ ਸ਼ਾਂਤਾ ਨੂੰ, ਦੋਵਾਂ ਨੂੰ ਕੇਸ ਚੱਲਦਾ ਦੋਵਾਂ ਦੇ, ਹੁਣ ਦੋਵੇਂ ਜੇਲ੍ਹ 'ਚ ਬੈਠੀਆਂ। ਪਰ ਇਹ ਜਿਹੜਾ ਕੇਸ ਸੀਗਾ ਇਹ ਬਹੁਤ ਹੀ ਮਾਵਾਂ ਦੇ ਧੱਬਾ ਲਾ ਗਿਆ। ਮਾਂ ਇੱਕ ਰੱਬ ਦਾ ਰੂਪ ਕਹਿੰਦੇ ਸੀਗੇ ਲੋਕ, ਪਰ ਇਹ ਜਿਹੀਆਂ ਡੈਣਾਂ ਵੀ ਹੁੰਦੀਆਂ ਗਾ ਇਸ ਦੁਨੀਆ 'ਤੇ। ਬਹੁਤ ਕੇਸ ਹੋਏ ਆ, ਇਕੱਲੀ ਇਸ ਸ਼ਰਾਂਸ਼ੂ ਸ਼ਰਮਾ ਦਾ ਨਹੀਂ, ਬਹੁਤ ਕੇਸ ਇਹ ਜਿਹੇ ਹੈਗੇ ਆ ਕਿ ਜਿਹੜੀਆਂ ਮਾਵਾਂ ਖੁਦ ਆਪਦੇ ਬੱਚਿਆਂ ਨੂੰ ਮਾਰਦੀਆਂ, ਇੱਕ ਮਤਲਬ ਵੀ ਸੰਬੰਧ ਮਤਲਬ ਵੀ ਇੱਕ ਸੰਬੰਧ ਬਚਾਉਣ ਦੀ ਖਾਤਰ ਆਪਦੇ ਸੰਬੰਧ ਵੀ ਐਂ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਮੈਂ ਸਰੀਰਕ ਸੰਬੰਧ ਬਣਾ ਰਹੀ ਹਾਂ ਕਿਸੇ ਨਾਲ, ਮੁੰਡਾ ਮਰਦਾ ਮਰੇ। ਅੱਜ ਦੀ ਕਹਾਣੀ ਇੱਥੇ ਹੀ ਹੁੰਦੀ ਹੈ ਸਮਾਪਤ। ਜੇ ਕਹਾਣੀ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਓ। ਧੰਨਵਾਦ।